ਸੱਚ ਬੋਲਣ ਦੀ ਸਿੱਖਿਆ ਅਭਿਆਸ। ਬਹੁ ਵਿਕਲਪੀ ਪ੍ਰਸ਼ਨ, ਜਿਨ੍ਹਾਂ ਨੂੰ ਅਸੀਂ ਐਮ ਸੀ ਕਿਊ ਕਹਿੰਦੇ ਹਾਂ। ਨੰਬਰ ਇੱਕ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਈ ਦਿੱਤੇ ਗਏ ਵਿਕਲਪਾਂ ਵਿੱਚੋਂ ਸਹੀ ਵਿਕਲਪ ਦੀ ਚੋਣ ਕਰੋ। ਊੜਾ, ਕਿਸੇ ਦੀ ਹਮੇਸ਼ਾ ਜਿੱਤ ਹੁੰਦੀ ਹੈ। ਨੰਬਰ ਇੱਕ ਬਦੀ ਦੀ, ਨੰਬਰ ਦੋ ਝੂਠ ਦੀ, ਨੰਬਰ ਤਿੰਨ ਸੱਚਾਈ ਦੀ, ਨੰਬਰ ਚਾਰ ਸਭ ਦੀ। ਸਹੀ ਜਵਾਬ ਹੈ ਸੱਚਾਈ ਦੀ। ਐੜਾ, ਬੰਟੀ ਨੂੰ ਚੰਗੀਆਂ ਸਿੱਖਿਆਵਾਂ ਕੌਣ ਦਿੰਦਾ ਸੀ? ਨੰਬਰ ਇੱਕ ਮੰਮੀ ਜੀ, ਨੰਬਰ ਦੋ ਦਾਦੀ ਜੀ, ਨੰਬਰ ਤਿੰਨ ਨਾਨੀ ਜੀ, ਨੰਬਰ ਚਾਰ ਗੁਆਂਢਣ। ਸਹੀ ਜਵਾਬ ਹੈ ਮੰਮੀ ਜੀ। ਈੜੀ, ਸ਼ੀਲਾ ਮਾਸੀ ਬੰਟੀ ਦੀ ਮੰਮੀ ਕੋਲੋਂ ਕੀ ਮੰਗਣ ਆਈ ਸੀ? ਨੰਬਰ ਇੱਕ ਚਾਬੀ, ਨੰਬਰ ਦੋ ਤਾਲਾ, ਨੰਬਰ ਤਿੰਨ ਖੰਡ, ਨੰਬਰ ਚਾਰ ਕੈਂਚੀ। ਸਹੀ ਜਵਾਬ ਹੈ ਨੰਬਰ ਚਾਰ ਕੈਂਚੀ। ਗੁਆਂਢਣ ਨੂੰ ਦੇਣ ਲਈ ਕੈਂਚੀ ਅੰਦਰੋਂ ਕੌਣ ਲੈ ਕੇ ਆਇਆ? ਨੰਬਰ ਇੱਕ ਬੰਟੀ, ਨੰਬਰ ਦੋ ਬੰਟੀ ਦੀ ਮੰਮੀ, ਨੰਬਰ ਤਿੰਨ ਬੰਟੀ ਦੇ ਪਾਪਾ, ਨੰਬਰ ਚਾਰ ਕੋਈ ਵੀ ਨਹੀਂ। ਸਹੀ ਜਵਾਬ ਹੈ ਬੰਟੀ। ਸ਼ਬਦਾਂ ਦੀ ਖੇਡ। ਹੇਠ ਲਿਖੇ ਸ਼ਬਦਾਂ ਨੂੰ ਉਹਨਾਂ ਦੇ ਸਹੀ ਅਰਥਾਂ ਨਾਲ ਮਿਲਾਓ। ਇਸ ਦਾ ਅਰਥ ਹੈ, ਊੜੇ ਹੇਠ ਸਾਨੂੰ ਸ਼ਬਦ ਦਿੱਤੇ ਗਏ ਹਨ, ਐੜੇ ਹੇਠ ਅਸੀਂ ਇਹਨਾਂ ਸ਼ਬਦਾਂ ਦੇ ਅਰਥਾਂ ਨਾਲ ਇਹਨਾਂ ਨੂੰ ਮਿਲਾਉਣਾ ਹੈ। ਇਹਨਾਂ ਦੇ ਅੱਗੇ ਅਸੀਂ ਨੰਬਰ ਲਿਖ ਲਏ ਹਨ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਔਰ ਇੱਧਰ ਅਸੀਂ ਮਿਲਾਵਾਂਗੇ, ਮਿਲਾਨ ਕਰਾਂਗੇ, ਜਿਨ੍ਹਾਂ ਨੂੰ ਕਿ ਅਸੀਂ ਸਹੀ ਮਿਲਾਨ ਕਹਿੰਦੇ ਹਾਂ। ਨੰਬਰ ਇੱਕ ਔਂਕੜ, ਨੰਬਰ ਦੋ ਜ਼ਿੰਦਗੀ, ਨੰਬਰ ਤਿੰਨ ਜਵਾਬ, ਨੰਬਰ ਚਾਰ ਹਮੇਸ਼ਾ, ਨੰਬਰ ਪੰਜ ਮੋੜਨਾ, ਨੰਬਰ ਛੇ ਨਸੀਹਤ, ਜੀਵਨ, ਸਦਾ, ਹਦਾਇਤਾਂ, ਸਮੱਸਿਆ, ਉੱਤਰ, ਵਾਪਸ ਕਰਨਾ। ਔਂਕੜ ਦਾ ਸ਼ਬਦ ਅਰਥ ਹੈ ਸਮੱਸਿਆ, ਜ਼ਿੰਦਗੀ ਦਾ ਅਰਥ ਹੈ ਜੀਵਨ, ਜਵਾਬ ਦਾ ਅਰਥ ਹੈ ਉੱਤਰ, ਹਮੇਸ਼ਾ ਦਾ ਅਰਥ ਹੈ ਸਦਾ, ਮੋੜਨਾ ਦਾ ਅਰਥ ਹੈ ਵਾਪਿਸ ਕਰਨਾ, ਨਸੀਹਤ ਦਾ ਅਰਥ ਹੈ ਹਦਾਇਤਾਂ। ਲਿਖਣ ਕੌਸ਼ਲ ਵਧਾਈਏ। ਨੰਬਰ ਤਿੰਨ, ਪਾਠ ਦੇ ਆਧਾਰ ਤੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਆਪਣੇ ਸ਼ਬਦਾਂ ਵਿੱਚ ਲਿਖੋ। ਊੜਾ, ਬੰਟੀ ਨੂੰ ਮੂੰਹ ਜ਼ਬਾਨੀ ਕੀ ਯਾਦ ਹੋ ਗਈਆਂ ਸਨ? ਬੰਟੀ ਦੀਆਂ ਬੰਟੀ ਦੀ ਮੰਮੀ ਦੀਆਂ ਸਿੱਖਿਆਵਾਂ, ਨਸੀਹਤਾਂ ਬੰਟੀ ਨੂੰ ਮੂੰਹ ਜ਼ਬਾਨੀ ਯਾਦ ਹੋ ਗਈਆਂ ਸਨ।
ਐੜਾ, ਬੰਟੀ ਨੇ ਆਪਣੇ ਆਪ ਨਾਲ ਕਿਹੜਾ ਵਾਅਦਾ ਕੀਤਾ? ਹਮੇਸ਼ਾ ਸੱਚ ਬੋਲਣ ਦਾ। ਈੜੀ, ਗੁਆਂਢਣ ਸ਼ੀਲਾ ਮਾਸੀ ਬੰਟੀ ਦੇ ਘਰ ਕੀ ਕਰਨ ਆਈ ਸੀ? ਕੈਂਚੀ ਲੈਣ ਆਈ ਸੀ। ਸੱਸਾ, ਬੰਟੀ ਦੇ ਮੰਮੀ ਨੇ ਗੁਆਂਢਣ ਨੂੰ ਕੈਂਚੀ ਦੇਣ ਤੋਂ ਇਨਕਾਰ ਕਿਉਂ ਕੀਤਾ ਸੀ? ਉਹ ਕੋਈ ਵੀ ਚੀਜ਼ ਮੰਗ ਕੇ ਲੈ ਜਾਂਦੀ ਸੀ ਤੇ ਮੋੜਦੀ ਹੀ ਨਹੀਂ ਸੀ। ਨੰਬਰ ਚਾਰ, ਖਾਲੀ ਥਾਵਾਂ ਦੀ ਪੂਰਤੀ ਲਈ ਸਹੀ ਸ਼ਬਦਾਂ ਦੀ ਚੋਣ ਕਰੋ। ਨੰਬਰ ਇੱਕ, ਸਾਨੂੰ ਡੈਸ਼ ਦਾ ਪੱਲਾ ਕਦੇ ਨਹੀਂ ਛੱਡਣਾ ਚਾਹੀਦਾ। ਸੱਚ ਦਾ ਜਾਂ ਝੂਠ ਦਾ? ਸਹੀ ਜਵਾਬ ਹੈ ਸੱਚ ਦਾ। ਨੰਬਰ ਦੋ, ਮੰਮੀ ਆਪਣੇ ਡੈਸ਼ ਵਾਲੇ ਕਮਰੇ ਵਿੱਚ ਚਲੇ ਗਏ। ਖਾਣੇ ਵਾਲੇ ਜਾਂ ਸੌਣ ਵਾਲੇ? ਖਾਣੇ ਵਾਲੇ। ਡੈਸ਼ ਜੋ ਵੀ ਚੀਜ਼ ਮੰਗ ਕੇ ਲੈ ਜਾਂਦੀ ਸੀ, ਉਸ ਨੂੰ ਮੋੜਦੀ ਨਹੀਂ ਸੀ। ਸ਼ੀਲਾ ਮਾਸੀ ਜਾਂ ਮੰਮੀ? ਸਹੀ ਜਵਾਬ ਹੈ ਸ਼ੀਲਾ ਮਾਸੀ। ਨੰਬਰ ਚਾਰ, ਝੂਠ ਬੋਲਣ ਨਾਲ ਰੱਬ ਜੀ ਡੈਸ਼ ਹੋ ਜਾਂਦੇ ਹਨ। ਨਾਰਾਜ਼ ਜਾਂ ਖੁਸ਼? ਸਹੀ ਜਵਾਬ ਹੈ ਨਾਰਾਜ਼। ਵਿਆਕਰਣ ਸੰਬੰਧੀ ਅਭਿਆਸ। ਹੇਠ ਲਿਖੇ ਪੁਲਿੰਗ ਸ਼ਬਦਾਂ ਦੇ ਇਸਤਰੀ ਲਿੰਗ ਰੂਪ ਲਿਖੋ। ਪੁਲਿੰਗ, ਇਸ ਦੇ ਹੇਠ ਅਸੀਂ ਲਿਖੇ ਹਨ ਇਸਤਰੀ ਲਿੰਗ, ਪੁਲਿੰਗ, ਇਸਤਰੀ ਲਿੰਗ। ਪੁਲਿੰਗ ਬੇਟਾ, ਇਸਤਰੀ ਲਿੰਗ ਬੇਟੀ। ਪੁਲਿੰਗ ਭਰਾ, ਇਸਤਰੀ ਲਿੰਗ ਭੈਣ। ਪੁਲਿੰਗ ਮਾਸੜ, ਇਸਤਰੀ ਲਿੰਗ ਹੇਠ ਆਏਗਾ ਮਾਸੀ। ਪਾਪਾ, ਮੰਮੀ। ਗੁਆਂਢੀ, ਗੁਆਂਢਣ। ਆਓ ਆਪਣੀ ਕਲਾ ਨਿਖਾਰੀਏ। ਨੰਬਰ ਛੇ, ਆਪਣੇ ਮਾਤਾ ਜੀ ਦਾ ਸੁੰਦਰ ਚਿੱਤਰ ਚਿਪਕਾਓ ਤੇ ਉਹਨਾਂ ਦੁਆਰਾ ਦਿੱਤੀਆਂ ਕੋਈ ਪੰਜ ਨਸੀਹਤਾਂ ਲਿਖੋ। ਮਾਤਾ ਜੀ ਦੁਆਰਾ ਦਿੱਤੀਆਂ ਚੰਗੀਆਂ ਆਦਤਾਂ ਸੰਬੰਧੀ ਨਸੀਹਤਾਂ। ਨੰਬਰ ਇੱਕ, ਸਦਾ ਸੱਚ ਬੋਲਣਾ। ਨੰਬਰ ਦੋ, ਸਮੇਂ ਦੀ ਕਦਰ। ਨੰਬਰ ਤਿੰਨ, ਵੱਡਿਆਂ ਦਾ ਆਦਰ ਕਰਨਾ। ਨੰਬਰ ਚਾਰ, ਛੋਟਿਆਂ ਨਾਲ ਪਿਆਰ। ਨੰਬਰ ਪੰਜ, ਮਾਂ ਬੋਲੀ ਦਾ ਸਤਿਕਾਰ ਕਰਨਾ। ਧੰਨਵਾਦ।